ਜੀ ਜੇਸੀ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਅੱਜ ਦਾ ਜਿਹੜਾ ਕੱਲ ਦਾ ਡੇ ਟਾਈਮ ਟੈਂਪਰੇਚਰ 37.2 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 0.5 ਡਿਗਰੀ ਸੈਂਟੀਗ੍ਰੇਡ ਦੇ ਨੀਚੇ ਹੈ ਔਰ ਅੱਜ ਦਾ ਮਿਨੀਮਮ ਟੈਂਪਰੇਚਰ 22.2 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨੋਰਮਲ ਤੋਂ ਲਗਭਗ 1.4 ਡਿਗਰੀ ਸੈਂਟੀਗ੍ਰੇਡ ਉੱਪਰ ਹੈ ਸੋ ਤੁਸੀਂ ਦੇਖ ਸਕਦੇ ਹੋ ਕਿ ਦੋਨੇ ਜਿਹੜਾ ਦਿਨ ਔਰ ਰਾਤ ਦਾ ਟੈਂਪਰੇਚਰ ਨੀਅਰ ਨੋਰਮਲ ਚੱਲ ਰਿਹਾ ਹੈ ਔਰ ਜੇ ਅਸੀਂ ਅਨਵਰਡ ਹੈ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਅੱਜ ਜਿਹੜਾ ਪੰਜਾਬ ਦੇ ਵਿੱਚ ਕੁਝ ਥਾਵਾਂ ਤੇ ਗਰਜ ਚਮਕ ਹੋ ਸਕਦੀ ਹੈ ਤੇਜ਼ ਹਵਾਵਾਂ ਚੱਲ ਸਕਦੀ ਹੈ ਨੇ ਔਰ ਕਿਤੇ ਕਿਤੇ ਹਲਕੀ ਬਾਰਿਸ਼ ਜਾਂ ਹਲਕੇ ਛਿੱਟੇ ਵੀ ਹੋ ਸਕਦੇ ਨੇ ਔਰ ਕੱਲ ਤੋਂ ਬਾਅਦ ਜਿਹੜਾ ਸੈਂਟਰਲ ਰੀਜਨ ਦੇ ਵਿੱਚ ਕੰਡੀਸ਼ਨਸ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ ਪਰ ਜਿਹੜੇ ਨਾਰਥ-ਈਸਟਰਨ ਡਿਸਟ੍ਰਿਕਟਸ ਦੇ ਵਿੱਚ ਤੇਜ਼ ਹਵਾਵਾਂ ਜਾਂ ਗਰਜ ਚਮਕ ਦ ਮੈਂ ਕੋਈ ਅਲਰਟ ਵੀ ਜਾਰੀ ਕੀਤਾ ਗਿਆ ਸਤਿ ਸ੍ਰੀ ਅਕਾਲ ਬਿਲਕੁਲ ਜੀ ਇਹਦੇ ਵਾਸਤੇ ਆਈਐਮਡੀ ਵੱਲੋਂ ਜਿਹੜਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ ਮੈਂ ਇਸ ਤਰ੍ਹਾਂ ਵੀ ਦੱਸਿਆ ਕਿ ਅੱਜ ਵੀ ਥਰਤੀ ਬਾਰਿਸ਼ ਦੀ ਜਿਹੜੀ ਸੰਭਾਵਨਾ ਹੈ ਜਾਂ ਘੱਟ ਤੋਂ ਸੰਭਾਵਨਾ ਲੱਗਦਾ ਕਿਸ ਦਿਨਾਂ ਜਿਹੜੇ ਤਾਪਮਾਨ ਹੋਰ ਨਹੀਂ ਜਾਨਗੇ ਜਾਂ ਲੋਕਾਂ ਨੂੰ ਜਿਹੜੀ ਗਰਮੀ ਤੋਂ ਰਾਹਤ ਰਹੇ ਨਹੀਂ ਹੁੰਦੀ ਜੀ ਅਸੀਂ ਪਿਛਲੇ ਵੀ ਕੁਝ ਦਿਨਾਂ ਤੋਂ ਦੇਖਿਆ ਕਿ ਜਿਹੜੇ ਵੈਦਰ ਕੰਡੀਸ਼ਨਸ ਇਸ ਤਰ੍ਹਾਂ ਨਹੀਂ ਬਣੀਆਂ ਹੋਈਆਂ ਸੀ ਤੇਜ਼ ਹਵਾ ਚੱਲ ਰਹੀ ਸੀਗੀ ਜਾਂ ਵਿੱਚ ਕਲਾਉਡੀਨੈਸ ਜਾਂ ਘਰ ਚਮਕ ਹੋ ਰਹੀ ਸੀਗੀ ਸੋ ਉਹਦੇ ਕਰਕੇ ਜਿਹੜਾ ਹੀਟ ਵੇਵ ਤੋਂ ਕਾਫੀ ਰਾਹਤ ਸਾਰਿਆਂ ਨੂੰ ਰਹੀ ਹੈ ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੁਣ ਸੈਂਟਰਲ ਰੀਜਨ ਦੇ ਵਿੱਚ ਕੱਲ ਤੱਕ ਬੜੇ ਰਹਿਣ ਦੀ ਪ੍ਰੈਡਿਕਸ਼ਨ ਹੈ ਸੋ ਕੱਲ ਤੱਕ ਅਸੀਂ ਜ਼ਰੂਰ ਕਹਿ ਸਕਦੇ ਹਾਂ ਕਿ ਗਰਮੀ ਤੋਂ ਥੋੜੀ ਰਾਹਤ ਹੋ ਸਕਦੀ ਹੈ ਪਰ ਉਹਦੇ ਤੋਂ ਬਾਅਦ ਜਿਹੜੀਆਂ ਕੰਡੀਸ਼ਨਸ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ ਇਸ ਤਰ੍ਹਾਂ ਮਾੜੀ ਦਾ ਸੀਜ਼ਨ ਵੀ ਚੱਲ ਰਿਹਾ ਹੈ ਖਾਸ ਕਰਕੇ ਮਾੜੀ ਕਰ ਰਹੇ ਨੇ ਜਾਂ ਆਪਣੀ ਫਸਲ ਨਹੀਂ ਚੜੀ ਹੈ ਪਰ ਗਵਰਨਮੈਂਟ ਉਹਨਾਂ ਨੂੰ ਕੀ ਜਿਹੜਾ ਸਹਾਰਾ ਹਾਂ ਉਹਨਾਂ ਨੂੰ ਵੀ ਇਹ ਹੀ ਦੱਸ ਸਕਦੇ ਹਾਂ ਜੀ ਕਿ ਕੱਲ ਤੱਕ ਜਿਹੜੀਆਂ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆ ਰਹਿ ਸਕਦੀਆਂ ਨੇ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ ਗਰਚਮਕ ਹੋ ਸਕਦੀ ਹੈ ਥੰਡਰੀ ਡਿਵੈਲਪਮੈਂਟ ਹੋ ਸਕਦੀ ਹੈ ਔਰ ਉਹਦੇ ਤੋਂ ਬਾਅਦ ਜਿਹੜਾ ਸੈਂਟਰਲ ਰੀਜਨ ਦੇ ਵਿੱਚ ਕੰਡੀਸ਼ਨਸ ਅ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ ਆਮ ਲੋਕਾਂ ਨੂੰ ਪੀਛੇ ਨਹੀਂ ਹੁੰਦੇ ਕਿਉਂਕਿ ਕਦੇ ਗਰਮੀ ਆਉਂਦੀ ਕਦੇ ਮੌਸਮ ਜਿਹੜਾ ਤਾਪਮਨ ਦੇ ਵਿੱਚ ਉਤਰਾਅ ਉਤਾਲ ਨਹੀਂ ਜਾਂ ਬਰਸਾਤਾਂ ਬਿਲਕੁਲ ਜੀ ਕਿਉਂਕਿ ਅਸੀਂ ਪਿਛਲੇ ਟਾਈਮ ਤੋਂ ਵੀ ਦੇਖਿਆ ਜਿਹੜੀਆਂ ਵੇਰੀਏਬਲ ਵੈਦਰ ਕੰਡੀਸ਼ਨਸ ਬਣੀਆਂ ਹੋਈਆਂ ਸੀਗੀਆਂ ਪਿਛਲੇ ਦਿਨਾਂ ਦੇ ਵਿੱਚ ਗਰਮੀ ਕਾਫੀ ਹੋ ਗਈ ਸੀ ਟੈਂਪਰੇਚਰ 40 ਡਿਗਰੀ ਸੈਲਟ੍ਰੀਟ ਤੋਂ ਉੱਪਰ ਚਲੇ ਗਿਆ ਸੀ ਪਰ ਫਿਰ ਹੁਣ ਜਿਹੜੇ ਹੁਣ 3-4 ਦਿਨ ਤੋਂ ਟੈਂਪਰੇਚਰ ਦੇ ਵਿੱਚ ਗਿਰਾਵਟ ਅਬਜ਼ਰਵ ਕੀਤੀ ਗਈ ਔਰ ਹੀਟ ਵੇਵ ਤੋਂ ਸਾਰਿਆਂ ਨੂੰ ਰਾਹਤ ਮਿਲੀ ਪਰ ਹੁਣ ਫਿਰ ਸੈਂਟਰ ਰੀਜਨ ਦੇ ਵਿੱਚ ਕੱਲ ਤੋਂ ਬਾਅਦ ਜਿਹੜੀਆਂ ਕੰਡੀਸ਼ਨਸ ਕਲੀਅਰ ਰਹਿਣਗੀਆਂ ਸੋ ਫਿਰ ਟੈਂਪਰੇਚਰ ਦੇ ਵਿੱਚ ਇੱਕ ਵਾਰੀ ਥੋੜਾ ਰਾਈਜ਼ ਅਸੀਂ ਅਬਜ਼ਰਵ ਕਰ ਸਕਦੇ ਹਾਂ ਸੋ ਇਸ ਤਰ੍ਹਾਂ ਦੀਆਂ ਵੇਰੀਏਬਲ ਵੈਦਰ ਕੰ ਮਤਲਬ ਕਹਿੰਦਾ ਹੈ ਕਿ ਕਾਹਤੋਂ ਮੁਰਤੋਂ ਤੋਂ ਆਮ ਜਿਹੜੇ ਉੱਪਰ ਜਾਣ ਜੇ ਫੇਰ ਗਰਮੀ ਦਾ ਪਰਕੋ ਉਹ ਜਿਹੜਾ ਚੱਲਦਾ ਆ ਇੱਕਦਮ ਕੋਈ ਸਿਗਨੀਫੀਕੈਂਟ ਚੇਂਜ ਤਾਂ ਸੀ ਨਹੀਂ ਐਕਸਪੈਕਟ ਕਰ ਰਹੇ ਬਟ ਗ੍ਰੈਜੂਅਲੀ ਜ਼ਰੂਰ ਹੋਣ ਬੜੇ ਦਿਨਾਂ ਦੇ ਵਿੱਚ ਟੈਂਪਰੇਚਰ ਦੇ ਵਿੱਚ ਰਾਈਜ਼ ਹੋ ਸਕਦਾ ਹੈ